ਲੈ ਓਏ, ਲੜਾਈ ਨਹੀਂ ਕਰਨੀ, ਬਸ ਖੇਡਣਾ ਵੇ। ਹਾਂ ਹਾਂ, ਖੇਡੋ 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 ਖੇਡੋ।
ਨਿਆਣੇ ਖੇਡਦੇ।
ਖੇਡੋ ਖੇਡੋ।
ਨਿਆਣੇ।
ਘਰ ਵਿੱਚ ਛੋਟੇ ਬੱਚਿਆਂ ਨਾਲ ਲੱਗੀਆਂ ਹੋਈਆਂ ਰੌਣਕਾਂ। ਖੇਡੋ ਖੇਡੋ।
ਆ ਲੈ ਲੈ। ਆ ਲੈ।
ਓਏ ਪੱਖੇ ਪੱਖੇ 'ਚ ਨਾ ਵੱਜੀ, ਪੱਖੇ 'ਚ ਨਾ ਵੱਜੇ ਕਦੇ।
ਉਧਰ ਪੱਖੇ ਜਿਹੜਾ ਕੋਈ ਵੱਜਿਆ। ਅਮਰ, ਤੂੰ ਨਾ ਖੇਡ।
ਇੱਧਰ ਹੀ ਆ ਜਾਓ, ਇੱਧਰ ਹੀ ਆ ਜਾਓ।
ਆ ਲੈ, ਆ ਲੈ।
ਪੀਓ ਪੀਓ ਪੀਓ।
ਆਹੋ ਆਹੋ ਹੋ।
ਹਾਂ, ਉਹ ਚਿੜੀ ਉੱਡ ਗਈ ਜੇ, ਚਿੜੀ ਉੱਡ ਗਈ ਜੇ।
ਪਾਣੀ ਪੂਣੀ ਪੀ ਕੇ ਕੋਲੀ ਵਗਾ ਕੇ ਮਾਰੀ।
ਬੜਾ ਖਰਾਬ ਹਾਂ।
ਚਲੋ ਉੱਠੋ ਉੱਠੋ। ਹੈਂ, ਥੱਲੇ ਪੁੱਤਰ, ਇਹ ਹੁਣ ਨਾ ਕਰਦੀ ਵੀ ਛੋਟਾ ਕਾਕਾ ਵਾ ਨਾ, ਇਹ ਤੁਹਾਡੇ ਜਿੱਦਾਂ ਨੀ ਨਾ ਹੋਇਆ ਵੇ। ਤਾਂ ਨਾ ਤੂੰ ਮਾੜੀ ਮਾੜੀ। ਓਏ।
ਹੂੰ।
ਹੈਂ?
ਆ ਜਿਹੜੀ ਕੰਧ ਆ, ਹੈ ਤੇ ਕੰਧ ਹੋਈ, ਇਹਨੂੰ ਝਾਤੀਆਂ ਮਾਰਦੇ ਰਹਿੰਦਾ।
ਆਹੋ, ਹੋਰ।
ਨਿੱਕੇ ਨਿੱਕੇ ਬੱਚੇ। ਐਵਰੀਨ, ਵਾਹਿਗੁਰੂ ਕਰ ਦੋ, ਵਾਹਿਗੁਰੂ ਕਰ ਦੋ।
ਵਾਹਿਗੁਰੂ ਕਰ।
ਸਤਨਾਮ ਵਾਹਿਗੁਰੂ ਕਰ ਦੋ, ਕਰ ਦੋ ਵਾਹਿਗੁਰੂ ਕਰ ਦੋ। ਬਿੱਲੀ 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 ਬਿੱਲੀ।
ਜੋਗੇ ਹੁਣ ਤੁਰ ਗਏ ਨੇ?
ਇਹ ਆ ਗਏ ਉਹਦੇ।
ਕਿੱਥੇ ਗਏ?
ਪਤਾ ਨਹੀਂ ਕਿੱਥੇ ਗਏ ਸੀ। ਵਾਹਿਗੁਰੂ ਕਰ ਦੋ।
ਹਾਂ, ਆ ਜਾ, ਆ ਜਾ।
ਐਵਰੀਨ, ਐਵਰੀਨੋ।
ਨਾਨੂ ਕੀ ਕਹਿਣ ਡਿਆ ਕਾਕਾ?
ਚੱਲ ਤੂੰ ਸੁਣਾ ਆਪ ਆਪਣੇ, ਬਹਿ ਇੱਥੇ, ਇੱਥੇ ਬਹਿ, ਸੁਣਾ ਕੁਛ। ਤੈਨੂੰ ਕਿ- ਕਿਹੜੇ ਸਕੂਲੇ ਜਾਨੀ ਤੂੰ?
ਸਰਕਾਰੀ।
ਹੈਂ?
ਸਰਕਾਰੀ।
ਇੱਧਰ ਮੂੰਹ ਕਰਨਾ ਮੇਰੇ ਵੱਲ ਨੂੰ। ਕਿਹੜੇ?
ਸਰਕਾਰੀ।
ਆ ਸਰਕਾਰੀ। ਕਿਹੜੀ ਕਲਾਸ ਚ?
ਸੈਕਿੰਡ।
ਕਿਹੜੀ ਚ?
ਸੈਕਿੰਡ।
ਅੱਛਾ, ਸੈਕਿੰਡ, ਦੂਜੀ ਕਲਾਸ ਚ। ਤੇ ਹੋਰ ਆਉਂਦਾ ਵੀ ਤੈਨੂੰ ਹੈਗਾ ਕੁਛ ਕਿ ਨਹੀਂ?
ਆਂਦਾ ਵਾ।
ਕੀ ਆਉਂਦਾ ਦੱਸ।
ਕੁਛ ਨਹੀਂ ਆਉਂਦਾ।
ਬੋਲ ਹਾਂ ਉੱਚੀ ਭਲਾ।
ਸਵਾਲ ਆਉਂਦੇ ਮੈਨੂੰ।
ਸਵਾਲ ਆਉਂਦੇ? ਕਿਹੜੇ ਆਉਂਦੇ ਤੈਨੂੰ?
ਘਟਾਊ ਜਮਾ ਸਾਰੇ।
ਅੱਛਾ, ਆਉਂਦੇ ਆ। ਦਸਾਂ ਚੋਂ ਦਸ ਕੱਢੀਏ ਤੇ ਕਿੰਨੇ ਆਉਂਦੇ ਆ?
ਜ਼ੀਰੋ।
ਤੈਨੂੰ ਤੇ ਪਤਾ ਹੈ। ਤੇ ਦਸਾਂ ਚੋਂ ਪੰਦਰਾਂ ਕੱਢੀਏ ਫਿਰ ਕਿੰਨੇ ਆਉਂਦੇ ਆ? ਦਸਾਂ ਚੋਂ ਪੰਦਰਾਂ ਕੱਢੀ ਕਿੰਨੇ ਆਉਂਦੇ ਆ?
ਮਾਈਨਸ ਪੰਜ।
ਦਸਾਂ ਚ ਪੰਜ ਕੱਢੀ ਕਿੰਨੇ ਆਉਂਦੇ ਆ?
ਮਾਈਨਸ ਪੰਜ।
ਅੱਛਾ, ਤੇ ਦਸ ਤੇ ਦਸ ਕਿੰਨੇ ਹੁੰਦੇ ਆ?
ਵੀਹ।
ਕਿੰਨੇ?
ਨਾ ਪੁੱਤਰ, ਭਾ ਹੁੰਦਾ ਨਾ,
ਵੀਹ।
ਵੀਹ। ਤੇ ਪਹਾੜੇ ਵੀ ਆਉਂਦੇ ਆ?
ਉਹ ਨੀ ਹੁੰਦਾ।
ਕਿਹੜੇ ਪਹਾੜਾ ਕਿਹੜਾ ਹੁੰਦਾ ਤੈਨੂੰ?
ਭਾ ਹੁੰਦਾ ਪੁੱਤਰੇ,
ਪਹਾੜਾ ਕਿਹੜਾ ਹੁੰਦਾ ਵੇ?
ਦੂਣੀ ਦਾ।
ਸੁਣਾ ਦੂੰਦਾ ਪਹਾੜਾ।
ਭਾ ਹੁੰਦਾ ਪੁੱਤਰ, ਭਾ ਹੁੰਦਾ ਏ।
ਇੱਕ ਦੂਣੀ ਦੋ, ਦੋ ਦੂਣੀ ਚਾਰ,
ਅੱਛਾ ਅੱਛਾ,
ਹੂੰ
ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ ਦਸ,
ਆ ਆ ਲੈ ਆ ਲੈ।
ਹੂੰ
ਹਾਏ ਮੇਰੇ ਰੱਬਾ,
ਛੇ ਦੂਣੀ ਬਾਰਾਂ,
ਹੂੰ
ਨਾ ਦੇ ਪੁੱਤਰ ਨਾ
ਸੱਤ ਦੂਣੀ ਚੌਦਾਂ, ਅੱਠ ਦੂਣੀ ਸੋਲਾਂ,
ਅੱਛਾ।
ਉਹਦੇ ਲਿਖਾਂ ਭੈਣਾ
ਹੂੰ ਹੂੰ
ਨੌ ਦੂਣੀ ਸਤਾਰਾਂ,
ਘੁਲਣੀ ਫਿਰ ਨਾ
ਹੂੰ ਹੂੰ
ਦਸ ਦੂਣੀ
ਸ਼ਾਬੂ ਨਾ ਘੁਲਣੀ ਚੱਡਣ
ਹੋਰ?
ਗੋਬਰ।
ਤੇ ਇੱਕ ਦੋ ਹੁੰਦਾ, ਵਨ ਟੂ,
ਆ ਲੈ।
ਉਹ ਵੀ ਸੁਣਾ ਦੇ, ਉਹ ਵੀ ਸੁਣਾ ਦੇ, ਉਹ ਵੀ ਸੁਣਾ ਦੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਨੌ, ਦਸ।
ਉਸ ਕੁੜੀ ਨੂੰ ਨਾਲੀਆਂ ਤੇ ਇਸ ਵੇਲੇ ਵਿਚਾਰੀ ਬੱਚੀ ਨੂੰ ਆ ਆ ਆ ਇੱਧਰ ਤੇ ਵੇਖ।
ਇਹਨੂੰ ਨਹੀਂ ਹੁੰਦਾ ਕੁਛ ਵੀ? ਤੈਨੂੰ ਹੁੰਦਾ ਕੋ? ਉੱਠ ਕੇ ਸੁਣਾ, ਕੀ ਹੁੰਦਾ ਫਿਰ?
One, two, three, four, five, six, seven, eight, nine, ten, eleven, twelve, thirteen, fourteen, fifteen, sixteen, seventeen, eighteen, nineteen, twenty, twenty, twenty-one, twenty-two, twenty-three, twenty-four, twenty-five, twenty-six, twenty-seven,
Good, good.
ਧਿਆਨ।
twenty-eight, twenty-nine.
Very good, very good. ਹੋਰ ਕੀ ਹੁੰਦਾ ਤੈਨੂੰ?
ਫਿਰ A B C.
ਉਹ ਵੀ ਸੁਣਾ ਦੇ।
A for apple, B for ball, C for cat, D for dog, E for elephant, F for fish, G for grape, H for
ਮੈਂ ਸੁਣਾ।
ਤੂੰ ਵੀ ਸੁਣਾ, ਪਹਿਲੇ ਕੀ ਸੁਣਨਾ?
ant, I for ice cream, J for joker, K for kite, L for
ਨੂੰ ਦਿਨ ਹਾਂ ਨਾ ਤੇ ਕੀ ਤੇਲ ਲਾਇਆ ਕਰ, ਫੜ
ਹੂੰ
L for mango, M for ant, O for ant, P for cat, Q for queen, R
ਕੁੜੀ ਫੜ, ਪੈ ਨੂੰ ਜਾਨ ਤੇ ਫੜ।
ਹੂੰ
ਉਹਨੇ ਪਾਏ ਉਹਨੇ ਕਰ
for S for sheep, T for tiger, U for
ਹੂੰ
ਕਰ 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 ਕਰ।
umbrella, V for van, W for X for X, Y for yak, Z for zebra.
Very good, very good, very good.
ਮੈਂ ਹੁਣ ਮੇਰੀ ਮਾਟੀ, ਹੁਣ ਮੇਰੀ ਮਾਟੀ।
ਕੋਈ ਹਾਲ ਨਹੀਂ ਪਤਾ ਤੇਰਾ
ਤਾਂ ਤੂੰ ਸੁਣਾ ਹੁਣ, ਤੂੰ ਇਹਨੂੰ ਐਚ ਡੀ ਨੂੰ ਸੁਣਾ।
ਪੂਰਾ ਸੁਣਾਵਾ।
ਤੂੰ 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 ਕਿਹਨੂੰ ਆਉਣਾ?
ਪੂਰਾ ਆਇਆ। A for apple, B for ball, C for cat, D for dog, E for ant, F for fish, G for grape, X for I for ice cream, J for joke, K for kite, for N for M for monkey, M for nest, O for orange,
ਆਲ ਬਿਸਕੁਟ ਆ ਰੇ ਆ ਰੇ ਦੇਖੀ ਸਭ ਮਜ਼ਦੂਰ ਫੇਰ ਖਾ ਲੈਂਦੀ ਹੈ ਪੂਰਾ, ਉਹਨੂੰ ਮੈਂ ਮੂੰਹ ਕਰ ਲਿਆ ਕੇ ਲੈਂਦੀ ਹੈ।
ਵਧੀਆ, ਬਹੁਤ।
parrot, Q for queen, R for rose, R for fish, T for tiger, for
ਹੂੰ
ਹੁਣ ਮਤਲਬ ਕਿ ਮੁੱਕ ਜੇ ਨਾ ਤੇ ਇਹਨੂੰ ਖੜਾ ਇਹ ਪਰ ਐ ਨਿਆਣਿਆਂ ਨਾਲ ਖੇਡਦੀ ਹੈ ਨਾ।
umbrella, V for van, W for bird, S for E, Y for farm, Z for zebra.
Good, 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 Good ਬੱਚੇ। ਹੋਰ ਹੋਰ ਕੀ ਤੁਹਾਨੂੰ ਆਉਂਦਾ ਦੱਸਣ?
ਆ ਮੈਂ ਛੋਟਾ ਨਾ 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 ਮੈਨੂੰ ਛੋਟਾ ਨਾ ਬਰਾਮ ਛੋਟੀ ਬਿੱਲੀ ਬੜੀ ਛੋਟਾ ਉੱਲੂ ਬੜੀ ਚੜੀ ਸੀ ਛੋਟੇ ਬੜੀ ਅੰਕ ਛੋਟਾ ਹੋਲੀ ਬੜਾ ਅੰਕ ਸੰਗੂ ਬੜਾ।
ਤੂੰ ਸੁਣਾ। ਹੈਂ, ਤੁਸੀਂ ਮਗਰ ਖਲੋਵੋ ਇਹਦੇ। ਅੱਛਾ, ਠੀਕ ਠੀਕ। ਹੁਣ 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 ਤੈਨੂੰ ਕੀ ਹੁੰਦਾ?
A B C.
ਕਿਤੇ ਗੱਲ
ਤਾਂ ਸੁਣਾ ਏ ਬੀ ਸੀ ਨਾ।
A B C ਘੜੀ ਘੜੀ ਸੁਣਾਈ ਜਾਂਦੀ।
ਅੱਗੇ ਸੁਣਾਈ ਹੋਈ ਇਹਨੇ ਉਹਨੇ ਤੋਂ ਇਹ ਤੂੰ ਵਨ ਟੂ, ਤੂੰ ਇੱਕ ਦੋ ਸੁਣਾ ਦੇ।
ਸਭ ਨੇ ਪੁੱਤ ਛੇ
ਮੈਨੂੰ ਇੱਕ ਦੋ ਨਹੀਂ ਆਂਦਾ। ਵਨ ਟੂ ਸੁਣਾ, ਵਨ ਟੂ।
ਅੱਛਾ, ਤੇਰੇ ਚੱਲ ਤੇਰੇ ਡੈਡੀ ਦਾ ਕੀ ਨਾਂ ਦੱਸ?
ਮਾਂ ਤੇ ਆਪਣੇ ਕਰ ਲੈਂਦੀਆਂ ਹੀ ਉਹ ਹਾਲਤ।
ਕਿਹਦਾ?
ਨਹੀਂ ਨਹੀਂ ਨਹੀਂ, ਆ ਆ ਵੇਖੋ,
ਨਿਸ਼ਾਨ।
ਨਿਸ਼ਾਨ?
ਕਿਹਦਾ?
ਨਹੀਂ, ਨਿਸ਼- ਨਿਸ਼ਾਨ ਸਿੰਘ।
ਹੀਰਾ।
ਤੇ ਮੰਮੀ ਦਾ ਕੀ ਨਾਮ ਹੈ?
ਆ ਲੈ
ਸਾਜੂ ਬੀਡੀ।
ਬੀਟੀ।
ਮੂੰਹ।
ਹੂੰ ਦੀਪਿਕਾ, ਤੂੰ ਵੀ ਆ।
ਦੀਪਿਕਾ।
ਤੇਰੇ ਡੈਡੀ ਦਾ ਕੀ ਨਾਮ ਹੈ?
ਹੀਰਾ।
ਕੀ ਨਾਮ ਹੈ?
ਹੀਰਾ।
ਹੀਰਾ ਸਿੰਘ। ਓਏ, ਹੀਰਾ ਸਿੰਘ ਕਹੀਦਾ। ਇਧਰ ਨੂੰ ਕਰ। ਤੇ ਮੰਮੀ ਦਾ ਕੀ ਨਾਮ? ਮੰਮੀ ਦਾ?
ਅਨੀਤਾ ਕੁਮਾਰੀ।
ਮੰਮੀ ਦਾ ਕੀ ਨਾਮ ਹੈ?
ਰੀਤਾ ਕੁਮਾਰੀ।
ਅਨੀਤਾ ਕੁਮਾਰੀ, ਠੀਕ।
ਰੀਤਾ।
ਸੀਤਾ ਕੁਮਾਰੀ।
ਅਨੀਤਾ। ਇੱਧਰ ਹੀ ਆ ਨਾ ਅੱਗੇ ਫਿਰ। ਤੇ ਕਿੰਨੇ ਕਿੰਨੇ ਭਰਾ ਤੁਸੀਂ?
ਆ ਦੋ।
ਕਿੰਨੇ?
ਦੋ।
ਦੂਜੇ ਦਾ ਕੀ ਨਾਮ ਹੈ?
ਫਤਿਹ।
ਫਤਿਹ ਸਿੰਘ। ਤੁਸੀਂ ਕਿੰਨੇ ਭਰਾ ਨੇ?
ਇੱਕ ਭਰਾ ਤੇ ਇੱਕ ਭੈਣ।
ਭਰਾ ਦਾ ਕੀ ਨਾਮ ਹੈ?
ਭਰਾ ਦਾ ਕਬੀਰ।
ਗਾਣਾ ਆਉਂਦਾ ਤੈਨੂੰ ਕੋਈ?
ਨਹੀਂ।
ਵੇਖ ਲੈ, ਪੈਸੇ ਮਿਲਣੇ ਹੀ।
ਆਂਦਾ ਹੀ।
ਸੁਣਾ ਕਿਹੜਾ, ਵੀਹ ਵੀਹ ਰੁਪਏ ਮਿਲਣੇ।
ਮੈਨੂੰ ਵੀ ਆਂਦਾ।
ਪਹਿਲੇ ਵਾਰੀ ਵਾਰੀ ਤੇ ਤੈਨੂੰ ਕਿਹੜਾ ਆਉਂਦਾ?
ਦੇਸੀ ਘਿਓ, ਦੇਸੀ।
ਕਿਹੜਾ? ਉੱ- ਉੱਚੀ ਬੋਲ।
ਅ ਪਤਾ ਨਹੀਂ ਉੱਚੀ ਦਾ।
ਚੱਲ ਸੁਣਾ ਫਿਰ, ਪੈਸੇ ਵੀ ਮਿਲਣੇ ਨਾ।
ਪੈਸੇ ਦੀ ਦੇ।
ਇਹਨੂੰ ਪਾਸੇ ਵੀਹ ਰੁਪਏ ਮਿਲਦੇ ਹੁੰਦੇ ਆ। ਚੱਲ ਸੁਣਾ ਹੁਣ।
ਇਹ ਕਿਹੜਾ ਹੀ? ਹਾਏ ਬੂ ਹਾਏ ਓਏ ਕੀ ਨਾਮੀ।
ਥਾਂ ਨੂੰ ਮੂੰਹ ਕਰ, ਤਾਂ ਨੂੰ ਕਿੱਥੇ ਚੁੱਕ ਗਿਆ?
ਜ਼ਖਮੀ ਦੇ ਪੈਰੀ ਮੇਰੇ ਆਈਏ ਵੱਲ ਜਾਨੀ ਏ, ਡੁੱਬ ਜਾ ਚਰੇਲੇ ਮੇਰਾ ਬੰਦਾ ਕਾਲੂ ਖਾਨੀ ਏ।
ਅੱਛਾ। ਇੱਧਰ। ਹਾਂ ਹਾਂ ਠੀਕ ਹੈ।
ਪੰਨ ਤੈਨੂੰ
ਸਹੀ ਨਾ, ਪੈਸੇ ਮਿਲਦੇ ਫਿਰ ਏਦਾਂ ਨਹੀਂ।
ਚੀਤੀ ਉੱਤੇ ਯਾਰ ਲੰਮ ਨੀ ਬਿੱਲੀ ਵਾਂਗ ਰਾਜ ਪੱਤੇ ਜੇ ਮਾੜੇ ਵੀ ਤੇਰੇ ਟੂਕਰੇ ਚ ਚਾਰੇ ਗੇ ਮੈਂ ਥੱਪਾ ਥੱਪਾ ਨੀ ਆਏ ਬੂ ਆਏ ਬੂ ਵੇ ਤਮਾਸ਼ਾ ਤਮਾਸ਼ਾ ਤੇਰਾ ਨਿੱਤ ਦਾ ਕਲੇਸ਼ ਨੂੰ ਸਿਆਪਾ ਸਿਆਪਾ ਆਏ ਬੂ ਆਏ ਬੂ ਵੇ ਤਮਾਸ਼ਾ।
ਹੂੰ, ਚੱਲ ਹੁਣ ਸਭ ਤੂੰ ਤੂੰ ਕਿਹੜਾ ਸਾਰਾ ਇੱਧਰ ਅਗਲੇ ਪਾਸੇ।
ਆਈ ਮੈਂ ਦਸ ਬੋਤਲ ਦੇ
ਇੱਥੇ। ਉਹ ਕ- ਦੁਬਾਰੇ ਦੁਬਾਰੇ, ਕ- ਕ- ਕਿਹਦਾ ਕਿਹਦੀ ਸਿੱਧੂ ਮੂਸੇ ਦਾ ਸੁਣਾਉਣਾ? ਸੁਣਾ ਫਿਰ ਯਾਰ ਮੇਰਾ।
ਦਸ ਬੋਤਲ ਦੇ ਦੋ ਕਸ ਨਿੰਗਾ ਪਰ
ਮੌਨ ਕਾਸ ਤੋਂ।
ਨਹੀਂ ਮਾਈ ਨਾ ਨਾ ਤੂੰ।
ਤੇ ਹੁਣ ਨਹੀਂ ਬੋਲਦਾ, ਹੁਣ ਨਹੀਂ ਬੋਲਦਾ, ਨਹੀਂ ਬੋਲਦਾ ਹੁਣ। ਸੌਰੀ ਸੌਰੀ, ਨਹੀਂ ਬੋਲਦਾ, ਸੌਰੀ, ਨਹੀਂ ਬੋਲਦਾ। ਮੈਂ ਕਹਤਾ ਆ ਦੇਣਾ। ਇੱਧਰ ਆ, ਇੱਧਰ ਆ ਫਿਰ ਵੇਖ ਲੈ ਤੂੰ, ਅੱਖ ਨਹੀਂ ਲੱਗਣ ਡਿਆ ਫਿਰ। ਹੁਣ ਨਹੀਂ ਬੋਲਦਾ, ਇੱਧਰ ਆ, ਜਲਦੀ ਆ, ਚੱਲਣ ਡਿਆ। ਚੱਲ ਤੂੰ ਨਹੀਂ ਉਦਾਂ ਸੁਣਾ ਦੇ ਫਿਰ, ਤੂੰ ਨਹੀਂ ਭੰਗੜਾ ਪਾ ਦੇ ਫਿਰ। ਜਲਦੀ ਆ ਫਿਰ, ਨਹੀਂ ਬੋਲਦਾ, ਇੱਧਰ ਆ ਜਾ। ਚੱਲ ਪਾ।
ਇਹਨੂੰ ਕਹਿ ਦੇਣਾ, ਇਹਨੂੰ ਕਹਿ ਕੋਈ।
ਇੱਧਰ ਅੱਗੇ ਹੋ ਤੇ ਸੁਣਾ ਹੁਣ। ਬੋਲੀਆਂ ਸਿੱਧੂ ਮੂਸੇ ਦਾ ਸੁਣਾ, ਅਸੀਂ ਨਹੀਂ ਬੋਲਣਾ। ਚੱਲ।
ਚਲੋ ਤੂੰ ਗਾ ਆਪਾਂ ਫੋਟੋ ਖਿੱਚਦੇ।
ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵੱਡੇ ਬੂਟ ਚੱਕੀ ਖੜੇ ਆ, ਮੈਂ ਜਾਣਦਾ ਹਾਂ ਚੰਗੀ ਤਰ੍ਹਾਂ ਕੌਣ ਕਾਸ ਤੋਂ। ਹੋ ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿਨੇ ਆਏ ਤੇਰੇ ਭੁੱਖੇ ਫੇਮ ਦੇ, ਨਾਮ ਤੇਰਾ ਲੈ ਕੇ ਅੱਗੇ ਹੋਣਾ ਚਾਹੁੰਦੇ ਨੇ। ਮੁਸੀਬਤਾਂ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਏ, ਦੱਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਏ।
ਆਏ ਕੇ ਰਸਤੇ ਤੂੰ ਤੂਰਿਆ ਤੇ ਬਦਨਾਮੀ ਹੋਈ ਮਿਲੂਗੀ ਇੱਜ਼ਤ ਮਿਲੂਗੀ।
ਆਹਾ। ਹਾਏ। ਉੱਚੀ। ਅਰੇ ਵੈਰੀ ਗੁੱਡ, ਵੈਰੀ ਗੁੱਡ। ਲਓ ਜੀ, ਬੱਚੇ ਖੁਸ਼ ਹੋ ਗਏ ਆ ਤੇ ਰੌਣਕ ਲੱਗੀ ਹੋਈ ਨਿੱਕੇ ਬੱਚਿਆਂ ਦੀ ਘਰ ਵਿੱਚ। ਤੇ ਹਾਂਜੀ, ਅੱਗੇ ਆਓ, ਇੱਧਰ ਆ ਜਾਓ, ਮੈਂ ਬੰਦ ਬੰਦ ਕਰੀ ਲਈ, ਬੰਦ ਕਰਨਾ। ਅਗਲੇ ਪਾਸੇ ਆ ਜਾਓ।
ਇਹ ਸਾਡੇ ਬੱਚੇ, ਰੌਣਕ ਲੱਗੀ ਏ ਛੋਟੇ ਬੱਚਿਆਂ ਦੀ। ਤੇ ਆ ਅਮਨ ਏ, ਆ ਸੈਬੂ ਏ, ਸੈਜੂ, ਇਹ ਸੈਜੂ ਤੇ ਇਹ ਆ ਸਾਬੂ।
ਛੋਟੇ ਬੱਚੇ।
ਤੇ ਉਹ ਪਰਲੇ ਪਾਸੇ ਛੋਟੀ ਜੀ ਉਹ ਗੁੱਡੀ ਆ, ਐ- ਐਵਰੀਨ, ਹਾਂਜੀ। ਤੇ ਠੀਕ ਹੈ ਜੀ, ਅੱਗੇ ਆਓ, ਮੈਂ ਫੋਟੋ ਲਾਉਣੀ ਤੁਹਾਡੀ। ਤੇ ਹੁਣ ਦੋਸਤੋ ਆਪਾਂ ਲੈ ਖਲੋ ਜੋ ਲਾਈਵ ਕਰਨ ਲੱਗੇ ਬੰਦ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਹਾਂ, ਹਿੱਲਿਓ ਨਾ।